ਜ਼ਿਲ੍ਹਾ ਸਕੱਤਰ ਸਕੱਤਰ ਅਸੀਂ ਅੱਜ ਜੋ ਐਸਕੇਐਮ ਵੱਲੋਂ ਇੱਕ ਜਿਹੜੇ ਸਾਡੀਆਂ ਮੋਦੀ ਸਰਕਾਰ ਨੇ ਸਟੇਟ ਗਵਰਨਮੈਂਟਾਂ ਨੂੰ ਡਰਾਫਟ ਭੇਜੇ ਨੇ, ਉਹਦੇ ਉੱਤੇ ਇੱਕ ਵੱਡੀ ਲੜਾਈ ਨੂੰ ਤਿਆਰੀ ਕਰਨ ਵਾਸਤੇ ਉਧਰ ਜਿਹੜੇ ਦੋ ਫੋਰਮਾਂ ਦੀ ਲੜਾਈ ਲੜਦੇ ਹੋਏ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ, ਉਹਨਾਂ ਦੀ ਗੱਲ ਹੀ ਨਹੀਂ ਸੁਣਨ ਨੂੰ ਸਰਕਾਰ ਤਿਆਰ, ਉਹਦੇ ਉੱਤੇ ਵੱਡਾ ਪ੍ਰੈਸ਼ਰ ਪਾਉਣ ਵਾਸਤੇ ਅੱਜ ਅਸੀਂ ਆ ਇਕੱਠੇ ਹੋਏ ਹਾਂ। ਲਗਭਗ ਫਾਜ਼ਿਲਕਾ ਦੀਆਂ ਸਾਰੀਆਂ jathebandiyan ਇਕੱਠੀਆਂ ਹੋਈਆਂ ਨੇ ਔਰ ਇਸ ਸੰਘਰਸ਼ ਨੂੰ ਵੱਡਾ ਕਰਨ ਵਾਸਤੇ ਅਸੀਂ ਐਲਾਨਬੰਦੀ ਕੀਤੀ ਹੈ ਔਰ ਇਹਨੂੰ ਹੋਰ ਵੱਡਾ ਕਰਨ ਵਾਸਤੇ ਐਲਾਨਬੰਦੀ ਕੋ ਅੱਜ ਐਲਾਨ ਕਰ ਰਹੇ ਹਾਂ ਕਿ ਜਿਹੜੇ ਇਹ ਸੰਯੁਕਤ ਮੋਰਚਾ ਇਕੱਠਾ ਹੈ, ਇਹ ਜਿਹੜਾ ਸਰਕਾਰਾਂ ਨੇ ਪਾੜਾ ਬਣਾਇਆ ਹੋਇਆ ਸੀਗਾ ਵੀ ਇਹ ਨਿਖੜ ਚੁੱਕੇ ਨੇ, ਇਹ ਨਿਖੜ ਗਏ ਨੇ, ਇਹਨਾਂ ਵਿੱਚ ਵੰਡ ਪੈ ਗਈ ਏ, ਇਹਨਾਂ ਨੇ ਇਲੈਕਸ਼ਨ ਲੜਦੇ ਨੇ, ਬਿਲਕੁਲ ਭਰਾਵੋ ਉਹਨੂੰ ਅਸੀਂ ਸਾਫ਼ ਕਰਾਂਗੇ। ਜੇ ਸਾਡਾ ਕੋਈ ਭਰਾ ਗਲਤੀ ਨਾਲ ਕਿਸੇ ਰਾਜਨੀਤਿਕ ਸਿਸਟਮ ਨਾਲ ਜੁੜਿਆ, ਅਸੀਂ ਉਹਨੂੰ ਸਮਝਾ ਕੇ ਆਗੂਆਂ ਦੇ ਤੌਰ ਤੇ ਉਹਨੂੰ ਬੈਕ ਲਿਆਂਦਾ ਔਰ ਜਿਹੜੇ ਆਉਣ ਵਾਲੇ ਸਮੇਂ ਦੀ ਏਕਤਾ ਉਹਨੂੰ ਵੱਡੀ ਕਰਾਂਗੇ। ਔਰ ਜਿਹੜੇ ਸੈਂਟਰ ਗਵਰਨਮੈਂਟ ਨੇ ਆ ਜਿਹੜੇ ਡਰਾਫਟ ਭੇਜੇ ਨੇ, ਇਹਨਾਂ ਦੇ ਉੱਤੇ ਲੜਾਈ ਵੱਡੀ ਕਰਨ ਵਾਸਤੇ ਔਰ punjab ਸਰਕਾਰ ਨੂੰ ਪੂਰਾ ਪ੍ਰੈਸ਼ਰ ਬਣਾਉਣ ਵਾਸਤੇ ਵੀ ਆ ਜਿਹੜਾ ਤੂੰ ਐਲਾਨ ਕੀਤਾ ਵੀ ਇਹ ਜਿਹੜੇ ਡਰਾਫਟ ਲਿਆਂਦੇ ਨੇ ਇਹਨਾਂ ਤੇ ਵਿਚਾਰਾਂਗੇ, ਇਹਨਾਂ ਤੇ ਕੋਈ ਵਿਚਾਰ ਨਹੀਂ, ਇਹ ਡਰਾਫਟ ਜਿਹੜੇ ਮੋਦੀ ਸਰਕਾਰ ਨੂੰ ਵਾਪਸ ਕੀਤੇ ਜਾਣ, ਕਾਰਪੋਰੇਟ ਘਰਾਣਿਆਂ ਨੂੰ ਠੱਲ ਪਾਈ ਜਾਵੇ।
ਸਰ, ਤੁਸੀਂ ਕੀ ਇਹ ਸਮਝਦੇ ਹੋ ਵੀ ਇਹ ਕਿਸਾਨ, punjab ਦਾ ਜਿਹੜਾ ਕਿਸਾਨ ਹੈ, ਉਹ ਭਗਵੰਤ ਮਾਨ ਸਰਕਾਰ ਤੋਂ ਠੱਗਿਆ ਗਿਆ?
ਬਿਲਕੁਲ, ਵੇਖੋ ਇਹ ਸਰਕਾਰਾਂ ਕੱਲੀਆਂ ਭਗਵੰਤ ਮਾਨ ਨੇ ਨਹੀਂ ਠੱਗਿਆ, ਪਿਛਲੀਆਂ ਸਰਕਾਰਾਂ ਵੱਲ ਝਾਤੀਆਂ ਮਾਰ ਲਓ ਤੁਸੀਂ। ਕੈਪਟਨ ਨੇ ਵੱਡੇ ਤੌਰ ਤੇ, ਕਾਂਗਰਸ ਪਾਰਟੀ ਨੇ ਵੱਡੇ ਤੌਰ ਤੇ ਠੱਗੀਆਂ ਮਾਰੀਆਂ ਨੇ। ਸਾਰੇ ਕਿਸਾਨਾਂ ਦਾ ਕਰਜ਼ਾ ਮੁਕਤ ਕਰਾਂਗਾ, ਬੈਂਕਾਂ ਦੇ ਕਰਜ਼ੇ ਲਾਵਾਂਗਾ, ਆੜ੍ਹਤੀਆਂ ਦੇ ਕਰਜ਼ੇ ਲਾਵਾਂਗਾ। ਅੱਜ ਉਹ ਸਾਡੇ punjab ਦੇ ਹਾਲਾਤ ਕਿਹੋ ਜਿਹੇ ਬਣਾਤੇ ਨੇ। ਇਹ ਸਰਕਾਰਾਂ ਝੂਠ ਮਾਰਦੀਆਂ ਹੁੰਦੀਆਂ ਨੇ। ਅੱਗੋਂ ਆਉਣ ਵਾਲੀਆਂ ਵੀ ਜਿਹੜੀਆਂ ਸਰਕਾਰਾਂ ਆਉਣਗੀਆਂ, ਉਹ ਕਿਹੜਾ ਨਾ ਝੂਠ ਮਾਰ ਕੇ ਲੋਕਾਂ ਨੂੰ ਠੱਗਣਗੀਆਂ। ਸਾਡੇ punjab ਦੇ ਲੋਕ ਭੋਲੇ ਭਾਲੇ ਹਨ, ਹੁਣ ਜਾਗ ਪਏ ਨੇ। ਜਿਹੜੀ ਸਰਕਾਰ ਬਣੂਗੀ ਉਹਦੇ ਅੱਗੇ ਵੱਡਾ ਸਵਾਲ ਖੜਾ ਹੋਊਗਾ ਕਿ ਜਿਹੜੇ ਤੁਸੀਂ ਸਾਡੇ ਨਾਲ ਵਾਅਦੇ ਕੀਤੇ ਨੇ ਕਿਉਂ ਨਹੀਂ ਪੂਰੇ ਕਰਦੇ, ਜਿਹੜੇ ਤੁਸੀਂ ਸਾਡੇ ਨਾਲ ਚੋਣ ਮੈਨੀਫੈਸਟੋ ਵਿੱਚ ਲੈ ਕੇ ਆਏ ਸੀਗੇ ਉਹ ਪੂਰੇ ਕਰੋ ਤੇ ਆਹ ਜਿਹੜੀ ਖੇਤੀ ਪਾਲਿਸੀ ਨੀਤੀ ਏ ਇਹਨੂੰ ਲਾਗੂ ਕਰੋ, ਪਾਲਿਸੀ ਖੇਤੀ ਨੂੰ ਵਧੀਆ ਬਣਾਓ ਔਰ ਖੇਤੀ ਜਿਹੜੀ ਦਿਨੋਂ ਦਿਨ ਡਾਊਨ ਹੋ ਰਹੀ ਇਹਨੂੰ ਚੁੱਕੋ।
ਸਰ, ਇਹ ਤੁਹਾਡੀਆਂ ਸਾਰੀਆਂ ਯੂਨੀਅਨਾਂ ਡੱਲੇਵਾਲ ਸਾਹਿਬ ਨੂੰ ਕੋਈ ਆਪਣਾ ਅਨਸ਼ਨ ਜਿਹੜਾ ਹੈ ਉਹਨੂੰ ਛੱਡਣ ਵਾਸਤੇ ਕਹਿਣਗੀਆਂ ਵੀ ਆਪਣੀ ਉਹਨਾਂ ਦੀ ਜਾਨ ਜ਼ਿਆਦਾ ਲੋੜੀਂਦੀ ਹੈ punjab ਵਾਸਤੇ, punjab ਦੇ ਕਿਸਾਨ ਵਾਸਤੇ?
ਵੇਖੋ, ਸਾਡੇ ਸਾਰੇ ਸੰਯੁਕਤ ਮੋਰਚੇ ਨੇ ਅਪੀਲ ਕੀਤੀ ਸੀਗੀ ਵੀ ਮਰਨ ਵਰਤ ਜਿਹੜਾ ਮਰਿਆ ਕੋਈ ਸਾਡੀ ਸਰਕਾਰਾਂ ਤੋਂ ਜਿੱਤ ਨਹੀਂ ਪ੍ਰਾਪਤ ਹੋ ਸਕਦੀ, ਕਿਉਂਕਿ ਸਰਕਾਰਾਂ ਤਾਂ ਸਾਨੂੰ ਮਾਰ ਕੇ ਖੁਸ਼ ਏ। ਅਸੀਂ ਉਹਨੂੰ ਅਪੀਲ ਕੀਤੀ ਸੀਗੀ media ਰਾਹੀਂ, ਤੁਹਾਡੇ ਮਾਧਿਅਮ ਰਾਹੀਂ ਵੀ ਤੂੰ ਇਹ ਜਿਹੜਾ ਮਰਨ ਵਰਤ ਛੱਡ ਕੇ ਅਗਾਂਹ ਲੜਾਈ ਹੋਰ ਵੱਡੀ ਕਰੀਏ, ਆਪਾਂ ਆਓ ਸਾਰੇ ਇਕੱਠੇ ਹੋਈਏ। ਅਸੀਂ ਇਕੱਠਿਆਂ ਦਾ ਐਲਾਨ ਕਰਦੇ ਹਾਂ ਔਰ ਉਹਨੂੰ ਵੀ ਅਪੀਲ ਕਰਦੇ ਹਾਂ ਵੀ ਤੂੰ ਮਰਨ ਵਰਤ ਛੱਡ ਤੇ ਆ ਸੰਘਰਸ਼ ਦੇ ਮੈਦਾਨ ਵਿੱਚ ਹੋਰ ਵੱਡਾ ਕੈਡਰ ਇਕੱਠਾ ਕਰਕੇ ਆਪਾਂ ਦਿੱਲੀ ਦੀ ਸਰਕਾਰ ਨੂੰ ਤੇ ਕਾਰਪੋਰੇਟ ਘਰਾਣਿਆਂ ਨੂੰ ਆਪਾਂ press ਰੇਟ ਲੈ ਕੇ ਆਈਏ।
ਸਰ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਜੀ ਕਾਮਰੇਡ ਸੁਰਿੰਦਰ ਢੱਡੀਆਂ, ਆਲ ਇੰਡੀਆ kissan ਸਭਾ ਦਾ ਮੈਂ ਜ਼ਿਲ੍ਹੇ ਦਾ ਪ੍ਰਧਾਨ ਹਾਂ ਜੀ।
ਤੇ ਅੱਜ ਦੇ ਜੋ dharna ਉਹਦੇ ਵਿੱਚ ਤੁਹਾਡੀ union ਪੂਰਾ ਸਾਥ ਦੇ ਰਹੀ ਹੈ?
ਬਿਲਕੁਲ, ਸਾਡਾ ਇਹ ਸੰਯੁਕਤ ਕਿਸਾਨ ਮੋਰਚੇ ਦਾ dharna ਹੈ ਔਰ ਪੂਰੇ ਹਿੰਦੁਸਤਾਨ ਦੇ ਵਿੱਚ ਡੀਸੀ ਦਫ਼ਤਰਾਂ ਅੱਗੇ ਧਰਨੇ ਦਿੱਤੇ ਜਾ ਰਹੇ ਆ। ਸੋ ਇਹ ਧਰਨੇ ਸਾਡੇ ਜਿਹੜੀ ਸਾਡੀ ਲੜ ਰਹੀ ਹੈ ਧਿਰਾਂ ਕਿਸਾਨੀ ਨਾਲ ਸੰਬੰਧਿਤ ਰੱਖਦੀਆਂ, ਜਗਜੀਤ ਸਿੰਘ ਡੱਲੇਵਾਲ ਉਹ ਅੱਜ ਅਠਾਈਵੇਂ ਦਿਨ ਮੰਨ ਲਓ ਭੁੱਖ ਹੜਤਾਲ ਤੇ ਸ਼ੁਰੂ ਹੈ। ਸੋ ਇਹ ਜਿਹੜੀਆਂ ਸਰਕਾਰਾਂ ਜਿਹੜੀਆਂ ਬਿਲਕੁਲ ਇਹਨਾਂ ਤੇ ਕੋਈ ਅਸਰ ਨਹੀਂ ਹੋ ਰਿਹਾ, ਉਹਨਾਂ ਨੂੰ ਅਸਰ ਦਿਖਾਉਣ ਵਾਸਤੇ ਔਰ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਨੂੰ ਬਚਾਉਣ ਵਾਸਤੇ ਮੋਦੀ ਸਰਕਾਰ ਨੂੰ ਦੱਸ ਦੇਣਾ ਚਾਹੁੰਦੇ ਆ, ਜੇ ਤੂੰ ਨਾ ਜਾਗਿਆ ਤਾਂ ਜਿਵੇਂ ਤੈਨੂੰ ਪਹਿਲਾਂ ਪਿੱਛੇ ਲੰਮਾ ਸਮਾਂ ਅਸੀਂ ਸੰਘਰਸ਼ ਲੜ ਕੇ ਲੋਕਾਂ ਨੂੰ ਉਹ ਕਾਲੇ ਕਾਨੂੰਨ ਰੱਦ ਕਰਵਾ ਕੇ ਦਿੱਤੇ ਨੇ, ਉਸ ਤਰ੍ਹਾਂ ਅਸੀਂ ਇਹ ਪੂਰਾ ਉਹਨੂੰ ਜਿਹੜਾ ਠੋਕਵਾਂ ਜਵਾਬ ਦੇ ਰਹੇ ਹਾਂ।
Delhi crime national news, नजर सब पर।